ਇਹ ਮੇਨ ਸ਼ਹਿਰ ਨੂੰ ਚਲਾਉਣ ਵਾਲਾ ਪੁਲ ਆ ਜਗਰਾਉਂ ਪੁਲ। ਇਹ 50 ਸਾਲ ਪਹਿਲਾਂ ਦਾ ਬਣਿਆ ਹੋਇਆ ਵਾ। ਇਹਨੂੰ ਹੁਣ ਆਪਣਾ ਇਹਦੀ ਦੇਖਭਾਲ ਕਰਨਾ ਇਹ ਸਾਡਾ ਪਹਿਲਾ ਕੰਮ ਆ। ਜੇ ਇੱਥੇ ਕੋਈ ਅੜਚਨ ਆਉਂਦੀ ਆ ਤਾਂ ਸਾਰੇ ਸ਼ਹਿਰ ਦੀ ਟ੍ਰੈਫਿਕ ਨੂੰ ਸਮੱਸਿਆ ਹੁੰਦੀ ਆ। ਇਸ ਕਰਕੇ ਕੋਈ ਸਮੱਸਿਆ ਨਾ ਖੜੀ ਹੋਵੇ, ਉਦੋਂ ਪਹਿਲਾਂ ਪਹਿਲਾਂ ਹੱਲ ਕਰੀਏ। ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ, ਵੱਡੇ ਭਾਈ, ਸਾਰੇ ਅਸੀਂ ਨਾਲ ਲੱਗ ਕੇ ਇਹਨੂੰ ਦੇਖ ਕੇ ਇਹਨੂੰ ਠੀਕ ਕਰਾ ਰਹੇ ਹਾਂ। ਜਿਵੇਂ ਸਾਨੂੰ ਲੱਗੂਗਾ ਇਹ ਜਲਦੀ ਤੋਂ ਜਲਦੀ, ਕਿਉਂਕਿ ਇਹ ਇੱਕ ਰੋਕਣ ਵਾਲਾ ਕੰਮ ਨਹੀਂਗਾ। ਇਹ ਚੌੜਾ ਕਰਾਂਗੇ ਥੋੜਾ ਜਿਹਾ, ਜਿੰਨੀ ਕੁ ਹੈਗੀ ਆ 3-4 ਫੁੱਟ ਜਿਹੜੀਆਂ ਦੀਵਾਰਾਂ ਨੇ, ਇਹਨੂੰ ਚੌੜਾ ਕਰਕੇ ਹੋਰ ਰਾਹਤ ਮਿਲੂਗੀ ਲੋਕਾਂ ਨੂੰ।
ਕਿ ਡੇਲੀ ਆਲਮੋਸਟ ਹਜ਼ਾਰੋਂ ਵਹੀਕਲ ਇੱਥੋਂ ਲੰਘਦੇ ਰਹਿੰਦੇ ਹੈ, ਤਾਂ ਸਾਡੀ ਪਲੈਨਿੰਗ ਸੀ ਕਿ ਇਹ ਬ੍ਰਿਜ ਨੂੰ ਚੌੜਾ ਕੀਤਾ ਜਾਵੇ ਲੈਫਟ ਰਾਈਟ ਦੋਨੋਂ ਤਰਫ ਸੇ, ਕਿ ਜੇ ਲੋਕਾਂ ਨੂੰ ਜਿਹੜਾ ਕੰਜੈਸ਼ਨ ਔਰ ਟ੍ਰੈਫਿਕ ਫੇਸ ਕਰਨੀ ਪੈਂਦੀ ਹੈ, ਉਸ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ।
ਇਸ ਵੇਲੇ ਖੜੇ ਆ ਲੁਧਿਆਣਾ ਦੇ ਜਗਰਾਵਾਂ ਪੁਲ ਦੇ ਉੱਤੇ, ਜਿੱਥੇ ਲੁਧਿਆਣੇ ਦੇ ਡਿਪਟੀ ਮੇਅਰ, MLA ਤੇ ਕਮਿਸ਼ਨਰ ਸਾਹਿਬ ਪੁਲ ਦਾ ਜਾਇਜ਼ਾ ਲੈਣ ਲਈ ਪਹੁੰਚੇ ਨੇ। ਜਿੱਥੇ ਜਿੱਥੇ ਪੁਲ ਖਰਾਬ ਆ, ਉਹਦੀ ਜਲਦ ਤੋਂ ਜਲਦ ਮੁਰੰਮਤ ਲਈ ਉਹ ਇੱਥੇ ਪਹੁੰਚੇ ਨੇ। ਸਾਰਾ ਕੁਝ ਉਹਨਾਂ ਦੀ ਦੇਖ ਰੇਖ ਦੇ ਵਿੱਚ ਜੋ ਕਿ ਹੈ ਸਾਰਾ ਕੰਮ ਹੋਏਗਾ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ।
ਦੇਖੋ, ਇਹ ਬਹੁਤ ਲੰਬੇ ਸਮੇਂ ਤੋਂ ਬਣਿਆ ਹੋਇਆ ਵਾ। ਕਾਰਪੋਰੇਸ਼ਨ ਕਮਿਸ਼ਨਰ ਤੇ ਸਾਰੇ ਉਹਨਾਂ ਦੇ ਨਾਲ ਜਿੰਨੇ ਵੀ ਸਾਥੀ ਆ, ਸਾਰੇ ਅਫਸਰ ਸਾਹਿਬਾਨ, ਸਾਰੇ ਆ ਕੇ ਮੁਆਇਨਾ ਕਰਕੇ ਜੋ ਜੋ ਜ਼ਰੂਰਤ ਆ, ਕਿਉਂਕਿ ਇਹ ਮੇਨ ਸ਼ਹਿਰ ਨੂੰ ਚਲਾਉਣ ਵਾਲਾ ਪੁਲ ਆ ਜਗਰਾਉਂ ਪੁਲ। ਇਹ 50 ਸਾਲ ਪਹਿਲਾਂ ਦਾ ਬਣਿਆ ਹੋਇਆ ਵਾ। ਇਹਨੂੰ ਹੁਣ ਆਪਣਾ ਇਹਦੀ ਦੇਖਭਾਲ ਕਰਨਾ ਇਹ ਸਾਡਾ ਪਹਿਲਾ ਕੰਮ ਆ। ਜੇ ਇੱਥੇ ਕੋਈ ਅੜਚਨ ਆਉਂਦੀ ਆ ਤਾਂ ਸਾਰੇ ਸ਼ਹਿਰ ਦੀ ਟ੍ਰੈਫਿਕ ਨੂੰ ਸਮੱਸਿਆ ਹੁੰਦੀ ਆ। ਇਸ ਕਰਕੇ ਕੋਈ ਸਮੱਸਿਆ ਨਾ ਖੜੀ ਹੋਵੇ, ਉਦੋਂ ਪਹਿਲਾਂ ਪਹਿਲਾਂ ਹੱਲ ਕਰੀਏ। ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ, ਵੱਡੇ ਭਾਈ, ਸਾਰੇ ਅਸੀਂ ਨਾਲ ਲੱਗ ਕੇ ਇਹਨੂੰ ਦੇਖ ਕੇ ਇਹਨੂੰ ਠੀਕ ਕਰਾ ਰਹੇ ਹਾਂ।
ਅੱਛਾ ਸਰ, ਓਕੇ ਸਰ, ਕਿੰਨੇ ਟਾਈਮ 'ਚ ਜੇ ਸਾਰਾ ਕੁਝ ਕੰਮ ਹੋ ਜਾਏਗਾ?
ਹੁਣ ਲੱਗੇ ਆ, ਕਮਿਸ਼ਨਰ ਸਾਹਿਬ ਦੇਖ ਰਹੇ ਆ, ਨਾਲ ਉਹਨਾਂ ਦੇ ਅਫਸਰ ਸਾਹਿਬਾਨ ਨੇ। ਜਿਵੇਂ ਸਾਨੂੰ ਲੱਗੂਗਾ ਇਹ ਜਲਦੀ ਤੋਂ ਜਲਦੀ, ਕਿਉਂਕਿ ਇਹ ਇੱਕ ਰੋਕਣ ਵਾਲਾ ਕੰਮ ਨਹੀਂਗਾ। ਇਹ ਚੌੜਾ ਕਰਾਂਗੇ ਥੋੜਾ ਜਿਹਾ, ਜਿੰਨੀ ਕੁ ਹੈਗੀ ਆ 3-4 ਫੁੱਟ ਜਿਹੜੀਆਂ ਦੀਵਾਰਾਂ ਨੇ, ਇਹਨੂੰ ਚੌੜਾ ਕਰਕੇ ਹੋਰ ਰਾਹਤ ਮਿਲੂਗੀ ਲੋਕਾਂ ਨੂੰ ਟ੍ਰੈਫਿਕ ਵੱਲੋਂ।
ਲੁਧਿਆਣੇ ਦੇ ਲੋਕਾਂ ਲਈ ਖੁਸ਼ਖਬਰੀ ਹੈ।
ਹਾਂ, ਖੁਸ਼ਖਬਰੀ ਵਾਲਾ ਕੰਮ।
ਅੱਜ ਅਸੀਂ ਕਮਿਸ਼ਨਰ ਸਾਹਿਬ, MLA ਸਾਹਿਬ ਸਾਰਿਆਂ ਨੂੰ ਨਾਲ ਲੈ ਕੇ ਮੁਆਇਨਾ ਕਰ ਰਹੇ ਹਾਂ ਜਗਰਾਉਂ ਪੁਲ ਦਾ, ਕਿਉਂਕਿ ਇਹ ਬਹੁਤ ਪੁਰਾਣਾ, ਕਾਫੀ ਦੇਰ ਦਾ ਬਣਿਆ ਹੋਇਆ। ਸਾਨੂੰ ਲੱਗਦਾ ਵੀ ਇੱਥੇ ਚੂਹੇ ਲੱਗੇ ਹੋਏ ਆ, ਮਿੱਟੀ ਖਿਸਕਣ ਦੀ ਕੋਸ਼ਿਸ਼ ਵੀ ਹੋ ਰਹੀ ਹੈ, ਵੀ ਕਈ ਥਾਂ ਤੋਂ ਨੀਵਾਂ ਹੋ ਰਿਹਾ। ਇਸ ਕਰਕੇ ਅਸੀਂ ਪਹਿਲਾਂ ਹੀ ਇਹ ਡਿਜ਼ਾਈਨਿੰਗ ਕਰਾ ਕੇ ਸਾਡਾ ਕਿਹੜਾ ਟਾਰਗੇਟ ਹੈ, ਇਹ ਦੋਨੇ ਪਾਸੇ ਪੁਲ, ਇੱਕ ਤਾਂ ਜਿਵੇਂ ਫੁੱਟਪਾਥ ਆ, ਇਹ ਪਰਲੇ ਪਾਸੇ ਹੋ ਜਾਵੇ, ਸੜਕਾਂ ਵੀ ਚੌੜੀਆਂ ਹੋ ਜਾਣਗੀਆਂ। ਅੰਦਾਜ਼ਾ 5-5 ਫੁੱਟ ਦੋਨੇ ਪਾਸੇ ਚੌੜਾ ਹੋ ਜਾਊਗਾ। ਇੱਕ ਤਾਂ ਟ੍ਰੈਫਿਕ ਆਰਾਮ ਨਾਲ ਨਿਕਲੂਗੀ, ਇੱਕ ਕਿਹੜੀ ਸੜਕ ਕੰਧ ਬਣੂਗੀ ਉਹ ਸੀਮਟਡ ਆਰਸੀਸੀ ਉਹ ਬਣੂਗੀ ਤਾਂ ਕਿ ਪਕੜ ਪੂਰੀ ਹੋ ਜਾਵੇ। ਇਸ ਕਰਕੇ ਪੁਲ ਵੀ ਚੌੜੇ ਹੋ ਜਾਣਗੇ, ਪੁਲ ਸੇਫ ਵੀ ਹੋ ਜਾਣਗੇ।
ਤੇ ਸਰ, ਲੱਗਦਾ ਨਹੀਂ ਕਿਤੇ ਜਿਹੜੀ ਇਹ ਚੂਹੇ ਆ ਪੈਦਾ ਹੁੰਦੇ ਆ ਕਿ ਰੇਹੜੀ ਫੜੀ ਵਾਲੇ ਜਿਹੜੇ ਨੀਚੇ ਖੜਦੇ ਆ ਖਾਣ ਪੀਣ ਵਾਲੇ, ਉਹਨਾਂ ਦੀ ਪ੍ਰੋਬਲਮ ਆਊ?
ਇਹ ਕਈ ਗੱਲਾਂ ਆ ਜਾਂਦੀਆਂ ਜੀ ਵਿੱਚ, ਹਲਵਾਈ ਵੀ ਲਾ ਲਓ, ਕਰਿਆਨੇ ਦੀਆਂ ਦੁਕਾਨਾਂ ਲਾ ਲਓ, ਰੇਹੜੀਆਂ ਲਾ ਲਓ, ਇਸ ਕਰਕੇ ਚੂਹੇ ਆ ਜਾਂਦੇ। ਚੂਹੇ ਅੱਜ ਕੱਲ੍ਹ ਮੈਨੂੰ ਕਈ ਵਾਰ ਦੇਖ ਕੇ ਹੈਰਾਨਗੀ ਹੋ ਜਾਂਦੀ, ਬਿੱਲੀਆਂ ਜਿੱਡੇ ਜਿੱਡੇ ਚੂਹੇ ਹੋਏ ਪਏ ਆ ਸਟੇਸ਼ਨ ਦੇ ਆਲੇ ਦੁਆਲੇ। ਉਹ ਮੇਰਾ ਤੁਹਾਡੇ ਸਾਹਮਣੇ ਟੋਆ ਪਿਆ ਹੈ ਮੇਰੇ ਏਰੀਏ 'ਚ, ਉਹਦੇ ਵੱਲ ਲੱਗਿਆ ਦੇਖੋ ਕਾਬੂ ਨਹੀਂ ਹੋ ਰਿਹਾ ਸਾਡਾ। ਉਹ ਜਾਂ ਥੋੜ੍ਹਾ ਜਿਹਾ ਤਿਆਰ ਕਰਨ ਲੱਗਦੇ ਆ, ਇੱਕ ਕੋਈ ਫਾਲਟ ਹੋਰ ਨਿਕਲ ਆਉਂਦਾ, ਕਦੇ ਤਾਰਾਂ ਆ ਜਾਂਦੀਆਂ, ਕਦੇ ਸੀਵਰੇਜ ਦੀ ਪਾਈਪ ਹੋਰ ਕਿਸੇ ਸਟੇਸ਼ਨ ਤੋਂ ਅੰਦਰੋਂ ਆ ਰਹੀ ਆ, ਉਹ ਟੁੱਟ ਗਈ, ਉਹਨਾਂ ਪਾਣੀ ਭਰ ਗਿਆ। ਉਹ ਅੱਜ ਸ਼ਾਮ ਤੱਕ ਅਸੀਂ ਉਹ ਵੀ ਪੂਰਾ ਕਰਾਂਗੇ। ਤੇ ਇਸ ਕਰਕੇ ਅਸੀਂ ਪੁਲ ਦੇ ਕਿਹੜੇ ਟੋਏ ਟਿੱਬੇ ਆ ਉਹ ਵੀ ਸਾਰਾ ਚੈੱਕ ਕਰਕੇ।
ਲੱਗਦਾ ਨਹੀਂ ਖਾਣ ਪੀਣ ਵਾਲੇ ਜਿਹੜੀਆਂ ਰੇਹੜੀਆਂ ਲੱਗਦੀਆਂ ਉਹਨਾਂ ਦਾ ਹੀ?
ਉਹ ਤਾਂ ਹੈ ਹੀ ਹੈ ਜੀ, ਕਿਹੜਾ ਕਿ ਚੀਜ਼ ਹੈਗੀ।
ਸਰ, ਪਰਮਾਨੈਂਟ ਸੋਲੂਸ਼ਨ ਜੋ ਕਿ ਤੁਸੀਂ
ਪਰਮਾਨੈਂਟ ਨਹੀਂ ਹੋ ਸਕਦੀ, ਰੋਜੀ ਰੋਟੀ ਵੀ ਅਸੀਂ ਬੰਦ ਨਹੀਂ ਕਰ ਸਕਦੇ ਕਿਸੇ ਦੀ। ਤੇ ਉਹ ਸੜਕਾਂ ਦੇ ਲੱਗੇ ਜੀ, ਹੁਣ ਪਹਿਲ ਦੇ ਆਧਾਰ ਤੇ ਸੜਕਾਂ ਦੇ ਪੈਚ ਵਰਕ ਸ਼ੁਰੂ ਹੋਏ ਹੋਏ ਆ।
ਅੱਛਾ ਸਰ, ਸੜਕਾਂ ਦਾ ਬੜਾ ਬੁਰਾ ਹਾਲ ਹੈ ਜੀ।
ਮੇਰੇ ਏਰੀਏ 'ਚ ਪੈਚ ਵਰਕ ਹੋ ਰਿਹਾ ਅੱਜ, ਮੇਨ ਰੋਡਾਂ ਦਾ ਅਸੀਂ ਪੈਚ ਵਰਕ ਸ਼ੁਰੂ ਕੀਤਾ ਹੋਇਆ।
ਆ ਗਈਆਂ ਗੱਡੀਆਂ ਤੁਸੀਂ ਡਿਜ਼ਾਈਨ ਤਿਆਰ ਕਰਕੇ ਦੱਸ।
ਤੁਹਾਨੂੰ ਬਹੁਤ ਜਲਦੀ ਤੁਹਾਨੂੰ ਪੈਚ ਵਰਕ ਨਜ਼ਰ
ਕਾਫੀ ਸਾਰੇ ਅਪਕਮਿੰਗ ਪ੍ਰੋਜੈਕਟ ਹੈ, ਲੇਕਿਨ ਅੱਜ ਸਾਡਾ ਮੇਨ ਮੰਤਵ ਸੀਗਾ ਇੱਧਰ ਆਉਣ ਦਾ, ਜਿਹੜਾ Jagraon Bridge ਸਭ ਤੋਂ ਇੰਪੋਰਟੈਂਟ ਜਗ੍ਹਾ ਹੈ ਟ੍ਰੈਫਿਕ ਪੱਖੋਂ, ਕਿ ਡੇਲੀ ਆਲਮੋਸਟ ਹਜ਼ਾਰੋਂ ਵਹੀਕਲ ਇੱਥੋਂ ਲੰਘਦੇ ਰਹਿੰਦੇ ਹੈ। ਤਾਂ ਸਾਡੀ ਪਲੈਨਿੰਗ ਸੀ ਕਿ ਇਹ ਬ੍ਰਿਜ ਨੂੰ ਚੌੜਾ ਕੀਤਾ ਜਾਵੇ ਲੈਫਟ ਰਾਈਟ ਦੋਨੋਂ ਤਰਫ ਸੇ, ਕਿ ਜੇ ਲੋਕਾਂ ਨੂੰ ਜਿਹੜਾ ਕੰਜੈਸ਼ਨ ਔਰ ਟ੍ਰੈਫਿਕ ਫੇਸ ਕਰਨੀ ਪੈਂਦੀ ਹੈ, ਉਸ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ। ਤਾਂ ਇਹ ਸਾਡਾ ਇਹ ਅਸੀਂ ਡਿਜ਼ਾਈਨ ਕਰਾਂਗੇ।
ਸਰ, ਕਿੰਨਾ ਚੌੜਾ ਹੋਏਗਾ?
ਅਸੀਂ ਅਭੀ ਮੈਂ ਕਹਿ ਨਹੀਂ ਸਕਦੇ ਕਿੰਨਾ ਚੌੜਾ ਹੋਣਾ ਹੈ, ਕੁਝ ਜਗ੍ਹਾ 5 ਫੀਟ, 10 ਫੀਟ, ਜਿਹੜੀ ਵੀ ਅਸੀਂ ਡਿਜ਼ਾਈਨ ਕਰਾਂਗੇ, ਡਿਜ਼ਾਈਨ ਤੋਂ ਹਿਸਾਬ ਤੋਂ ਫਿਰ ਅਸੀਂ ਦੱਸਾਂਗੇ ਕਿੰਨਾ ਚੌੜਾ ਹੋਣਾ।
ਸਰ, ਤੁਹਾਡਾ ਕੋਈ ਅਪਕਮਿੰਗ ਪ੍ਰੋਜੈਕਟ ਹੋਵੇ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਾਡੇ ਕਾਫੀ ਸਾਰੇ ਪ੍ਰੋਜੈਕਟ ਚੱਲ ਰਹੇ ਹੈ, ਜਿੱਦਾਂ ਸੋਲਿਡ ਵੇਸਟ ਮੈਨੇਜਮੈਂਟ ਦੇ ਲਈ ਅਸੀਂ ਡੋਰ ਟੂ ਡੋਰ ਕਲੈਕਸ਼ਨ ਦਾ ਕਰ ਰਹੇ ਹਾਂ। ਫਿਰ ਵਰਲਡ ਕਲਾਸ ਰੋਡਸ ਲੈ ਕੇ ਆ ਰਹੇ ਹਾਂ। ਲੁਧਿਆਣਾ ਵਿੱਚ 15 ਕਿਲੋਮੀਟਰ ਦੀ ਰੋਡ ਆਈਡੈਂਟੀਫਾਈ ਕੀਤੀ ਹੈ ਆਲਮੋਸਟ, ਜਿਸ 'ਤੇ 100 ਕਰੋੜ ਰੁਪਏ ਖਰਚਾ ਹੋਣਾ ਹੈ, तो ਉਹ ਪੂਰਾ ਵਰਲਡ ਕਲਾਸ ਰੋਡ ਅਸੀਂ ਬਣਾਏਂਗੇ। ਇਸ ਤਰ੍ਹਾਂ ਕਾਫੀ ਸਾਰੇ ਪ੍ਰੋਜੈਕਟਸ ਹੈ ਸਾਡੇ।